ਪੰਜਾਬ ਪੁਲਸ ਦੇ ਸਾਬਕਾ ਥਾਣੇਦਾਰ ਦੇ ਘਰ ਅੰਦਰ ਦਾਖਲ ਹੋ ਕੇ ਲੁਟੇਰਿਆਂ ਵੱਲੋਂ ਪਿਸਤੌਲ ਦੀ ਨੋਕ ਤੇ ਕੀਤੀ ਗਈ ਲੁੱਟ ਲੁਟੇਰੇ ਗਹਿਣੇ ਲੈ ਕੇ ਹੋਏ ਫਰਾਰ ਘਟਨਾ ਸੀਸੀਟੀਵੀ ਕੈਮਰੇ ਚ ਹੋਈ ਰਿਕਾਰਡ ਮਾਮਲਾ ਗੁਰਤਾਸਪੁਰ ਦਾ ਹੈ ਜਿੱਥੇ ਲੁਟੇਰਿਆਂ ਵੱਲੋਂ ਸਾਬਕਾ ਪੰਜਾਬ ਪੁਲਸ ਦੇ ਐਸਆਈ ਅੰਦਰ ਘਰ ਦਾਖਲ ਹੋ ਕੇ ਉੱਥੋਂ ਗਹਿਣੇ ਅਤੇ ਹੋਰ ਸਮਾਨ ਲੁੱਟ ਕੇ ਫਰਾਰ ਹੋਏ ਹਨ ਇਸ ਬੰਦੀ ਪੰਜਾਬ ਪੁਲਸ ਦੇ ਸਾਬਕਾ ਐਸਆਈ ਜਸਪੀਤ ਸਿੰਘ ਅਤੇ ਉਸਦੀ ਪਤਨੀ ਦਲਬੀਰ ਕੌਰ ਨੇ ਦੱਸਿਆ ਕਿ ਉਹ ਦੁਪਹਿਰ ਨੂੰ ਘਰ ਦੇ ਵਿੱਚ ਆਰਾਮ ਕਰ ਰਹੇ ਸਨ ਕਾਰ ਵਿੱਚ ਇੱਕ ਉਨਾਂਤੀ ਗਵਾਂਡਨ ਰੀਟਾ ਵੀ ਮੌਜੂਦ ਸੀ ਇਸ ਦੌਰਾਨ ਤੋਂ ਨੌਜਵਾਨ ਜਿਨ੍ਹਾਂ ਦੇ ਕੱਪੜੇ ਨਾਲ ਆਪਣੇ ਮੂੰਹ ਬੰਨੇ ਹੋਏ ਸਨ ਅਤੇ ਕਾਰ ਦੇ ਅੰਦਰ ਦਾਖਲ ਹੋਏ ਅਤੇ ਆਉਂਦਿਆਂ ਹੀ ਉਹਨਾਂ ਨੂੰ ਧਮਕਾਉਣ ਲੱਗ ਪਏ ਅਤੇ ਇੱਕ ਨੌਜਵਾਨ ਨੇ ਪਿਸਤੌਲ ਅਤੇ ਤੁਚੇ ਨੇ ਕਿਸਚ ਕੱਢ ਕੇ ਉਹਨਾਂ ਨੂੰ ਜਾਨੋਂ ਮਾਰ ਦੀ ਤਮਕੀਦ ਦੇਣੀ ਸ਼ੁਰੂ ਕਰ ਦਿੱਤੀ ਅਤੇ ਪਿਸਤੌਲ ਦਿਖਾ ਕੇ ਉਹਨਾਂ ਦੇ ਕੋਲੋਂ ਪਹਿਨੇ ਹੋਏ ਗਹਿਣਿਆਂ ਦੀ ਮੰਗ ਕੀਤੀ ਅਤੇ ਉਹਨਾਂ ਨੇ ਪਿਸਤੌਲ ਤੋਂ ਡਰਦੇ ਹੋਏ ਆਪਣੇ ਗਹਿਣੇ ਉਤਾਰ ਕੇ ਉਹਨਾਂ ਨੂੰ ਦੇ ਦਿੱਤੇ ਇਸ ਦੌਰਾਨ ਜਦੋਂ ਸਾਬਕਾ ਏਐਸਆਈ ਜੋ ਸਪੀਚਿੰਗ ਉਹਨਾਂ ਦਾ ਵਿਰੋਧ ਕੀਤਾ ਤਾਂ ਉਹਨਾਂ ਨੇ ਉਸ ਨੂੰ ਧੱਕਾ ਮਾਰ ਕੇ ਸੁੱਟ ਦਿੱਤਾ ਤੇ ਕੱਪੜੇ ਨਾਲ ਉਸਦੇ ਹੱਥ ਬੰਨ੍ਹਦੇ ਤੇ ਉਸ ਦੇ ਕੋਲੋਂ ਕੜਾ ਅਤੇ ਸੋਨੇ ਦੀ ਛਾਪ ਲਵਾ ਲਈ ਅਤੇ ਦਲਬੀਰ ਕੌਰ ਦੇ ਕੋਲਕਤਾ ਦੀਆਂ ਵਾਲੀਆਂ ਤੇ ਹੱਥਾਂ ਦੀਆਂ ਝੂੜੀਆਂ ਅਤੇ ਵੰਡ ਰੀਤਾ ਦੇ ਕੋਲੋਂ ਮਿਕਨਾਂ ਦੀਆਂ ਵਾਲੀਆਂ ਲਵਾ ਲਈ ਮੋਕੀ ਤੂ ਫਰਾਰ ਹੋ ਗਈ ਉਹਨਾਂ ਦਾ ਸ਼ੱਕ ਹੈ ਕਿ ਇਸ ਬੰਦੀ ਪੁਲਸ ਨੂੰ ਚੁਕਾ ਦਿੱਤੀ ਗਈ ਹੈ ਤੇ ਉਹਨਾਂ ਦਾ ਸ਼ੱਕ ਹੈ ਕਿ ਲੁਟੇਰੇ ਸੀਸੀਟੀਵੀ ਕੈਮਰਾ ਵਿੱਚ ਵੀ ਕੈਦ ਹੋਏ ਹਨ ਉਹਨਾਂ ਕਹਿੰਦੇ ਕਿ ਲੁਟੇਰੇ 6 ਟੋਲੇ ਦੇ ਕਰੀਬ ਸੋਨੇ ਦੇ ਗਹਿਣੇ ਲੈ ਕੇ ਫਾਰਕ ਹੋਏ ਹਨ ਉਹਨਾਂ ਪੁਲਸ ਪ੍ਰਚਾਰਣ ਤੋਂ ਗੁਹਾਰ ਲਾਉਂਦੇ ਕਿ ਆਕੇ ਲੁਟੇਰਿਆਂ ਨੂੰ ਜਲਦ ਗ੍ਰਿਫਤਾਰ ਕਰ ਉਹਨਾਂ ਦਾ ਲੁੱਟਿਆ ਹੋਇਆ ਸਮਾਨ ਵਾਪਸ ਕਰਵਾਇਆ ਜਾਵੇ ਉਸ ਮਹਿਕਮੇ ਚੋਂ ਹੀ ਅਸੀ ਰਿਟਾਇਰ ਹੋਇਆ ਅੱਜ ਕਰੀਬ 2 ਵਜੇ ਸਾਡੇ ਘਰ ਰੀਤਾ ਨਾਮ ਦੀ ਕੁੜੀ ਮਿਲਣ ਵਾਸਤੇ ਆਈ ਦੀ ਸੀ ਉਹ ਜਦੋਂ ਆ ਕੇ ਬੈਠੀ ਸੀ ਤੇ ਉਹਨੇ ਜਿਹੜੇ ਦੋ ਮੁੰਡੇ ਜਿਹੜਾ ਮੂੰਹ ਬੱਤੇ ਰਹੇ ਉਹ ਸਾਡੇ ਘਰ ਆ ਗਏ ਘਰ ਆ ਕੇ ਤੇ ਇਹਨਾਂ ਦੇ ਸੋਨੇ ਦੇ ਗਨੇ ਧਵਾਨ ਲਾਪੇ ਮਤਲਬ ਘਰ ਦੀ ਮਰੀ ਦੇ ਢੋਲੀਆਂ ਲੋਆਂ ਵਾਲੀਆਂ ਕੰਨਾਲੀਆਂ ਵਾਲੀਆਂ ਲੋਵਾਲੀਆਂ ਜਿਹੜੀ ਰੀਟਾ ਸੀ ਉਹਦੀ ਇਹਨਾਂ ਸਟਾਫਸ ਇੱਕ ਆਰਟੀਫੀਸ਼ੀਅਲ ਚੂਰੀ ਪਾਈ ਉਹ ਲੋਵਾਲੀਆਂ ਮੈਂ ਉਹਨਾਂ ਨੇ ਫਿਰ ਉਹਨਾਂ ਦਾ ਹੱਥੋਂ ਪਾਈ ਹੋ ਗਿਆ ਹੱਥੋਂ ਪਾਈ ਹੋਣ ਤੇ ਮੈਂ ਉਹਨਾਂ ਦਾ ਪਿਸਤਲ ਜਿਹੜਾ ਸੀ ਮੁੰਡੇ ਇੱਕ ਹੋਰ ਪਿਸਤਲ ਸੀ ਇੱਕ ਕੋਲ ਖੁਕਰੀ ਪਿਸਤਲ ਜਿਹੜਾ ਸੀ ਮੈਂ ਉਹ ਖੋਲਿਆ ਉਹਨਾਂ ਨੂੰ ਤਾਂ ਕੰਮ ਮਾਰਿਆ ਦੂਸਰੇ ਨੇ ਮੇਰੇ ਖੁਕਰੀ ਮਾਰ ਲਗਾ ਉਹ ਫਿਰ ਮੈਨੂੰ ਜਿਹੜਾ ਪਿਸਤਲ ਸੀ ਉਹਨੂੰ ਵਾਪਸ ਦੇਣਾ ਪਿਆ ਗਿਆ ਮੇਰੇ ਫਿਰ ਉਹਨਾਂ ਘੜਾ ਪਾਇਆ ਸੋਨੇ ਦਾ ਉਹ ਰੁਆ ਲਿਆ ਮੇਰੇ ਖਾ ਬਿਹਾਜ ਪਈ ਸੀ ਸੋਨੇ ਦੀ ਰਿੰਗ ਪਈ ਸੀ ਚਾਹ ਪਈ ਸੀ ਉਹ ਤੇ ਬਰਨਾਰਡ ਜੀ ਐਸ ਉਕਰਿਆ ਸੀ ਉਹ ਵੀ ਲਵਾ ਲਿਆ ਫਿਰ ਜਾਨ ਲੇ ਕੇ ਮੈਂ ਫਿਰ ਉਹਨਾਂ ਹੱਥੀ ਪੈਨ ਨੂੰ ਫਿਰਦਾ ਹੀ ਪਰ ਉਹ ਉਹਨਾਂ ਮੇਰੇ ਬਾਵਾ ਬੰਦੀਆਂ ਮੂੰਹ ਬੰਦਤਾ ਤੇ ਨਾਲ ਫਿਰ ਮੈਨੂੰ ਕਹੇ ਕਿ ਜੋ ਪੈਏ ਹੋਏ ਉਹ ਦੇ ਦਿਓ ਮੈਂ ਕੋਈ ਸਾਡੇ ਕੋਲ ਪੈਸੇ ਨਹੀਂ ਤੁਸੀਂ ਜੋ ਕਰਨਾ ਕਾਰੀ ਲਵਾਜ ਮੈਂ ਤੁਹਾਨੂੰ ਮਾਰਨਾ ਮਾਰ ਜਿਓ ਸੋਨ ਉਹ ਇਨੀ ਗੱਲ ਕਹੇ ਫਿਰ ਉਹ ਕਾਤੀ ਮੇਰੀ ਦਾ ਵੀ ਮੂੰਹ ਬੰਦ ਕੇ ਮੇਰੀਆਂ ਬਾਹਾਂ ਤੇ ਮੂੰਹ ਬੰਦ ਕੇ ਮੂੰਹ ਬੰਦ ਕੇ ਤੇ ਉਹ ਮਤਲਬ ਡੋਕੇ ਮਾਰ ਕੇ ਤੇ ਚੱਲ ਗਈ ਪੁਲਿਸ ਨੂੰ ਸ਼ਿਕਾਇਤ ਕੀਤੀ ਆ ਹਾਂਜੀ ਪੁਲਿਸ ਨੂੰ ਆ ਪੁਲਿਸ ਨੂੰ ਮੈਂ 112 ਨੰਬਰ ਤੇ ਸ਼ਿਕਾਇਤ ਕੀਤੀ ਉਹਨਾਂ ਮੈਨੂੰ 15 ਮਿੰਟ ਖਰਾਬ ਕੀਤਾ ਜਿਦੋਂ ਕਿ ਪੁਲਿਸ ਤਾਂ ਫਰਜ਼ੀ ਭਈ ਉਸੇ ਟਾਈਮ ਸਾਰੇ ਪਾਸੇ ਮੈਸੇਜ ਕਰਦੇ ਨਾਕੇ ਲਾ ਕੇ ਉਹਨਾਂ ਬਜਾਏ ਨਾ ਕਰਾਂ 15 ਮਿੰਟ ਤੇਰਾ ਜਿਹੜਾ ਕਿਹੜਾ ਪੈਂਦਾ ਕਿਹੜਾ ਥਾਣਾ ਪੈਂਦਾ ਜਦੋਂ ਕਿ ਕੰਟਰੋਲ ਵਾਲੇ ਨੇ ਪਤਾ ਕਿ ਸ਼ਹਿਰ 'ਚ ਰਹਿੰਦੇ ਉਹਨੂੰ ਸਿਟੀ ਥਾਣਾ ਪੈਂਦਾ ਤੇ ਜਿਹੜਾ ਗਜ਼ਾਫਰ ਪਿੰਦਾ ਪੀਸੀਆਰ ਵਾਲਾ ਇੱਕ ਏਐਸਆਈਆ ਫਿਰ ਪੀਸੀਆਰ ਵਾਲਾ ਦੂਜਾ ਆਇਆ ਉਹ ਵੀ ਪੁੱਛੋਸ਼ਿਸ਼ ਕਰਕੇ ਕਰਕੇ ਜਿਹੜੇ ਥਾਣੇ ਮੁਰਸੀ ਛੋਟਾ ਆਇਦਾ ਸੀ ਉਹਨੇ ਦਰਖਾਸਤ ਦੇਖੀ ਹੈ ਦਰਖਾਸਤ ਦੇਖ ਕੇ ਤੇ ਮੇਰੇ ਦਰਖਾਸਤ ਕਰਾ ਕੇ ਲਗੇ ਇਹ ਆਏ ਦੁਪਹਿਰੀ ਆਏ ਨੇ ਤੇ ਅਸੀਂ ਕੁੰਡੀ ਖਲਗੋਲੀ ਦੇਣੀ ਕੋਈ ਪੁਰਾਣੀ ਆ ਗਈ ਤੇ ਉਹਦੇ ਕਰਕੇ ਕੁੰਡੀ ਖੋਲੀ ਉਹਦੇ ਨਾਲ ਹੀ ਮਗਰੋਂ ਇਹ ਆ ਗਏ ਨੇ ਆ ਗਏ ਨੇ ਤੇ ਆਂਦੇ ਪਹਿਲੇ ਮੇਰਾ ਮੂੰਹ ਬਨਣ ਲੱਗ ਪਿਆ ਫਿਰ ਮੇਰੀਆਂ ਬਾਵਾ ਬਨਣ ਲੱਗ ਪਏ ਫਿਰ ਮੈਂ ਕਿਹਾ ਵੀ ਮੈਂ ਕਿਹਾ ਉਹ ਨਾਲ ਦੀ ਕੁੜੀ ਨੂੰ ਮੈਂ ਕਿਹਾ ਉਹ ਰੀਤਾ 100 ਨੰਬਰ ਤੇ ਫੋਨ ਕਰ ਹਾਂ ਉਹ ਉਹ ਫਿਰ ਉਹਨੇ ਮੈਂ ਇਹ ਨਹੀਂ ਗੱਲ ਕਹੀ ਤੇ ਉਹ ਕਰਨ ਲੱਗੀ ਤੇ ਉਹਦਾ ਵੀ ਮੋਬਾਈਲ ਖੋਲਿਆ ਮੇਰਾ ਵੀ ਮੋਬਾਈਲ ਖੋਲਿਆ ਉਹ ਕੁੜੀ ਦੇ ਵੀ ਕਾਂਟੇ ਖੋਲ ਲਏ ਤੇ ਝੂੜੀਆਂ ਵੀ ਲਾ ਲੀਆਂ ਉਹਦੀਆਂ ਫੇਰ ਇਹਨਾਂ ਨੇ ਨਾ ਪਿਸਤੌਲ ਖੋਲਿਆ ਆਣਾ ਕੋਲ ਤੇ ਉਹਨਾਂ ਵੱਲ ਕਰ ਤੇ ਉਹਨਾਂ ਕੋਲ ਪਿਸਤੌਲ ਕੋਲ ਫੇਰ ਇਹਨਾਂ ਵਾਲੇ ਪਾਸੇ ਹੋ ਗਿਆ ਤੇ ਇਹਨਾਂ ਦੇ ਹੱਥੀਂ ਵੀ ਪੈਣ ਲਾ ਪਿਓ ਤੇ ਫੇਰ ਇਹਨਾਂ ਨੇ ਮੇਰੇ ਕੋਲ ਚੂੜੀਆਂ ਵੀ ਲੁਆ ਲਈਆਂ ਉਹਨਾਂ ਨੇ ਤੇ ਕਾਂਟੇ ਵੀ ਲੁਆ ਲਏ ਉਹਨਾਂ ਨੇ ਮੇਰੇ ਕੋਲ ਤੇ ਮੋਬਾਈਲ ਵੀ ਮੇਰੇ ਮੇਰੇ ਕੋਲ ਆ ਗਏ ਆ ਕਹਿੰਦੇ ਅੱਜ ਆਈ ਫੇਰ ਮੈਂ ਕਿਹਾ ਤੁਸੀਂ ਮਨ ਤੇ ਲੱਗਾ ਸੀ ਜਿੱਦਾਂ ਪਹਿਲ ਵੀ ਤੁਸੀਂ ਅਤਵਾਦੀ ਨਹੀਂ ਹੈਗੇ ਕਹਿੰਦੇ ਅਸੀਂ ਉਹੀ ਅਤਵਾਦੀ ਆ ਜਿਹੜੇ ਪਹਿਲੇ ਆਏ ਸੀ ਉਹੀਆਂ ਹੀ ਤੇ ਜੇ ਮਗਰੋਂ ਮੂੰਹ ਖੋਲਿਆ ਕਿਹਲਾ ਖੋਲਿਆ ਤਾਂ ਫੇਰ ਆ ਜਣਾਈਆਂ ਕਿੰਨੇ ਬੰਦੇ ਸੀ ਦੋ ਬੰਦੇ ਸੀ ਹਾਂ ਕਾਰ ਤੇ ਮੋਟਰਸਾਈਕਲ ਤੇ ਆਏ ਨੇ ਉਹ ਤੇ ਮੂੰਹ ਬੰਨੇ ਦੇ ਉਹਨਾਂ ਨੇ ਕਾਲੇ ਪਟਕਿਆਂ ਨਾਲ ਹਾਂ ਔਰ ਉਰਚੇ ਤੇ ਆ ਗਏ ਕੈਮਰੇ ਤੇ ਆ ਗਏ ਨੇ ਹਾਂਜੀ